ਸੰਗਤ ਜੀ, ਦਾਨੀ ਦੁਨੀਆ ਤੇ ਬੜੇ ਬੜੇ ਨੇ। ਜੀ ਦਾਨ ਦੇ ਭਗਤੀ ਲਾਇਨ ਹਰ ਸਿਉ ਲੈਨ ਮਿਲਾਏ। ਇਹ ਦਾਨ ਨਹੀਂ ਕੋਈ ਦਿੰਦਾ। ਜੀਵਨ ਦਾ ਦਾਨ ਦੇ ਦੇਣਾ, ਫਿਰ ਭਗਤੀ ਚ ਲਾ ਦੇਣਾ, ਫਿਰ ਪਰਮੇਸ਼ਰ ਚ ਮੇਲ ਦੇਣਾ। ਪਹਿਲਾਂ ਤਾਂ ਸਤ ਸੰਗਤ ਜੀ ਪ੍ਰਾਣ ਦਾਨ ਕੋਈ ਦੇ ਨਹੀਂ ਸਕਦਾ ਗੁਰੂ ਸਾਹਿਬ ਤੋਂ ਬਿਨਾਂ। ਤ੍ਰੈ ਸਤ ਅੰਗ ਲਵਾਈ ਔਧੂ ਤਿਸ ਕਾ ਕਵਨ ਆਧਾਰੋ। ਤਿੰਨ ਤੇ ਸੱਤ ਦਸ ਉਂਗਲਾਂ ਸਵਾਸ ਆਪਣਾ ਬਾਹਰ ਜਾਂਦਾ ਹਮੇਸ਼ਾ। ਹਰ ਸਵਾਸ ਸਾਥ ਸਤ ਸੰਗਤ ਜੀ ਫੂਕ ਮਾਰ ਕੇ ਭਾਵੇਂ ਕਿਤੇ ਲੈ ਜਾਈਏ, ਮੂਹਰੇ ਫੰਬਾ ਰੱਖ ਕੇ ਰੂੰ ਦਾ ਦੇਖ ਲਓ, ਦਸ ਉਂਗਲ ਤੇ ਸੱਤ ਨਹੀਂ ਮਾੜਾ ਮਾੜਾ ਹਿਲਦਾ ਜਦੋਂ ਆਪਣਾ ਸਵਾਸ ਭਾਵੇਂ ਮੂੰਹ ਥਾਈਂ ਲੈਂਦੇ ਆ ਭਾਵੇਂ ਨਾਸਾਂ ਥਾਈਂ ਲੈਂਦੇ ਆ। ਜਿਹੜਾ ਦਸ ਉਂਗਲਾਂ ਸਵਾਸ ਬਾਹਰ ਚਲਿਆ ਗਿਆ, ਜੇ ਅੰਦਰ ਨਾ ਮੁੜੇ ਤਾਂ ਇੱਥੇ ਬੈਠੇ ਹੀ ਖਤਮ ਹਾਂ ਕਿ ਨਹੀਂ? ਸੋ ਐਸਾ ਸਤ ਸੰਗਤ ਜੀ ਆਸਰਾ ਵਾਹਿਗੁਰੂ ਦਾ ਹੀ ਹੈ, ਜਿਹੜਾ ਜੇ ਅੰਦਰ ਨਾ ਖਿੱਚਿਆ ਗਿਆ ਜਾਵੇ ਸਵਾਸ ਤਾਂ ਬਾਹਰ ਹੀ ਰਹਿ ਜਾਂਦਾ। ਹਮ ਆਦਮੀ ਆ ਇੱਕਦਮ ਹੀ ਮੋਹਲਤ ਮੋਤ ਨਾ ਜਾਣਾ। ਇਹ ਪ੍ਰਾਣਾ ਦਾ ਦਾਨ ਵੀ ਸਤ ਸੰਗਤ ਜੀ ਅੰਦਰ ਨੂੰ ਖਿੱਚਣਾ ਤੇ ਬਾਹਰ ਨੂੰ ਕੱਢਣਾ, ਇਹ ਵਾਹਿਗੁਰੂ ਦੀ ਸ਼ਕਤੀ ਪਾ ਕਰਕੇ ਹੀ ਪ੍ਰਾਣ ਚੱਲਦੇ। ਸੋ ਪ੍ਰਾਣਾ ਦਾ ਦਾਨ ਵੀ ਸਤਿਗੁਰੂ ਜੀ ਦਿੰਦੇ। ਨਾਲ ਸਤ ਸੰਗਤ ਜੀ ਪ੍ਰਾਣ ਤਾਂ ਪਸ਼ੂਆਂ ਦੇ ਵੀ ਚੱਲਦੇ, ਸਵਾਸ ਤਾਂ ਸਵਾਸ ਸਾਰੇ ਬਹੁਤ ਸਾਰੇ ਜੀਵਾਂ ਦੇ ਚੱਲਦੇ, ਲੇਕਿਨ ਸਤ ਸੰਗਤ ਜੀ ਜੀਵਨ ਦਾਨ ਦਿੱਤਾ ਸਭ ਨੂੰ, ਲੇਕਿਨ ਭਗਤੀ ਦਾ ਦਾਨ ਤਾਂ ਨਹੀਂ ਸਾਰਿਆਂ ਨੂੰ ਦਿੱਤਾ। ਭਗਤੀ ਦਾ ਦਾਨ ਤਾਂ ਸਤ ਸੰਗਤ ਜੀ ਆ ਗੁਰਸਿੱਖ ਫੁਲਵਾੜੀ ਨੂੰ ਮਹਾਰਾਜ ਨੇ ਸਿੰਜਿਆ ਹੈ ਭਗਤੀ ਦੇ ਜਲ ਨਾਲ। ਭਗਤੀ ਦਾ ਜਲ ਸਤ ਸੰਗਤ ਜੀ ਸਿੰਜ ਕਰਕੇ ਜਿਹੜੀ ਫੁਲਵਾੜੀ ਨੂੰ ਸਿੰਜਦੀ ਏ ਉਹ ਕਿਤੇ ਉਸੇ ਥਾਂ ਤੇ ਖੜੀ ਰਹਿੰਦੀ ਹੈ। ਦੂਜੇ ਦਿਨ ਜਾ ਕੇ ਦੇਖੋ ਫੁੱਲ ਹੋਣਗੇ ਉਹਨਾਂ ਦੇ, ਕੁਛ ਅੱਧ ਖਿੜੇ, ਕੁਛ ਖਿੜਨ ਵਾਲੇ, ਕੁਛ ਡੋਡੀਆਂ। ਤੀਜੇ ਦਿਨ ਜਾ ਕੇ ਦੇਖੋ ਅੱਧੀ ਖਿੜੀ ਹੋਵੇਗੀ। ਸਮਾਂ ਪਾ ਕੇ ਦੇਖੋ ਸਤ ਸੰਗਤ ਜੀ ਫਲ ਵੀ ਲੱਗੇ ਹੋਣਗੇ ਔਰ ਫੁੱਲਾਂ 'ਚ ਸੁਗੰਧੀ ਵੀ ਆਉਂਦੀ ਹੋਵੇਗੀ। ਬੂਟੇ 'ਚ ਤਾਂ ਸੁਗੰਧੀ ਨਹੀਂ ਆਇਆ ਕਰਦੀ। ਜਦੋਂ ਫੁੱਲ ਹੋਵੇ ਸਤ ਸੰਗਤ ਜੀ ਕਿਉਂ ਇੱਕਦਮ ਸੁਗੰਧੀ ਆਉਂਦੀ ਹੈ। ਇਸ ਤਰ੍ਹਾਂ ਸਰੀਰਾਂ 'ਚ ਤਾਂ ਆਪਣੇ 'ਚ ਸੁਗੰਧੀ ਨਹੀਂ ਆਉਂਦੀ। ਧਰਮ ਫੁੱਲ ਫਲ ਗਿਆਨ, ਜਦੋਂ ਧਰਮ ਦੇ ਸਹਿਤ ਹੋਵਾਂਗੇ ਸਤ ਸੰਗਤ ਜੀ ਫਿਰ ਭਗਤੀ ਦੀ ਸੁਗੰਧੀ ਆਉਣ ਲੱਗ ਜਾਂਦੀ ਆ ਆਪਣੇ 'ਚ। ਗਿਆਨ ਦਾ ਫਲ ਲੱਗਦਾ ਸਤ ਸੰਗਤ ਜੀ, ਬ੍ਰਹਮਾਨੰਦ ਰਸ ਦੇ ਨਾਲ ਜਿਹੜਾ ਭਰਿਆ ਹੁੰਦਾ ਹੈ, ਉਹ ਰਸ ਜਿਹਨੇ ਚੱਖ ਲਿਆ ਉਹਨਾਂ ਦਾ ਜੰਮਣ ਮਰਨ ਮਿਟ ਜਾਂਦਾ ਹੈ। ਐਸੇ ਸਤਿਗੁਰੂ ਜੀ ਸਤ ਸੰਗਤ ਜੀ ਜੀ ਦਾਨ ਦੇ ਭਗਤੀ ਲਾਇਨ ਹਰ ਸਿਉ ਲੈਨ ਮਿਲਾਏ। ਜੀ ਦਾਨ ਵੀ ਦਿੰਦੇ, ਤੰਦਰੁਸਤੀ ਦਿੰਦੇ, ਰੋਗ ਸੋਗ ਸਭ ਚੱਕ ਦਿੰਦੇ ਮਹਾਰਾਜ ਸਾਹਿਬ ਜੀ ਦ੍ਰਿਸ਼ਟੀ ਦੇ ਨਾਲ।
ਭਗਤੀ ਵਿੱਚ ਵੀ ਲਾ ਦਿੰਦੇ ਗੁਰਬਾਣੀ ਦੇ ਆਸਰੇ ਕਰਕੇ। ਤੇ ਜਦੋਂ ਸਤ ਸੰਗਤ ਜੀ ਆਪਾਂ ਭਗਤੀ ਵਿੱਚ ਲੱਗ ਜਾਂਦੇ ਚੰਗੀ ਤਰ੍ਹਾਂ, ਜਿੰਨਾ ਚਿਰ ਬੂਟੇ ਦੀਆਂ ਜੜ੍ਹਾਂ ਨਾ ਲੱਗਣ ਸਤ ਸੰਗਤ ਜੀ ਭਾਵੇਂ ਲੱਖ ਪਾਣੀ ਪਾਈ ਜਾਓ, ਪਾਣੀ ਪਾਈ ਦਾ ਹੀ ਤਦੇ ਆ ਵੀ ਇਹਦੀਆਂ ਜੜ੍ਹਾਂ ਚੰਗੀ ਤਰ੍ਹਾਂ ਲੱਗ ਜਾਣ, ਫਿਰ ਆਪੇ ਪ੍ਰਫੁੱਲਤ ਹੋਣ ਲੱਗ ਜਾਂਦਾ। ਜੇ ਸਤ ਸੰਗਤ ਜੀ ਆਪਾਂ ਧਰਮ ਦੇ ਸਹਿਤ ਹੋਵਾਂਗੇ ਤਾਂ ਸਮਝੋ ਆਪਣੀਆਂ ਜੜ੍ਹਾਂ ਲੱਗ ਰਹੀਆਂ ਨੇ। ਜੇ ਧਰਮ ਤੋਂ ਉਖੜ ਗਏ ਫਿਰ ਜਿਵੇਂ ਬੂਟਾ ਕੁਮਲਾਉਂਦਾ ਸਤ ਸੰਗਤ ਜੀ ਆਪਾਂ ਕਿਹੜਾ ਨਹੀਂ ਕੁਮਲਾਵਾਂਗੇ। ਹੌਲੀ ਹੌਲੀ ਸਤ ਸੰਗਤ ਜੀ ਜਿਵੇਂ ਕੜਸੋਕੜ ਬਿਰਛ ਤਾਂ ਖੜਾ ਹੁੰਦਾ, ਪਰ ਉਹ ਕੜਸੋਕੜ ਹੁੰਦਾ ਸੁੱਕਿਆ ਹੋਇਆ। ਜੇ ਉਹਨੂੰ ਮਾੜਾ ਜਿਹਾ ਹੱਥ ਲਾਈਏ ਕੜਕ ਦੇਣ ਦੀ ਟਹਿਣੀ ਟੁੱਟ ਜਾਂਦੀ ਹੈ, ਝੁਕਦੀ ਨਹੀਂ। ਇਸੇ ਤਰ੍ਹਾਂ ਨਾਸਤਿਕ ਪੁਣੇ ਦਾ ਕੜਸੋਕੜਾ ਜੇ ਚੜ੍ਹ ਜੇ ਨਾ, ਕਹਿੰਦਾ ਟੁੱਟ ਜੂ, ਕਹਿੰਦਾ ਝੁਕਦਾ ਨਹੀਂ ਐ, ਕਹਿੰਦਾ ਫਿਰ ਹੰਕਾਰ ਨਾਲ। ਸੋ ਸੱਚੇ ਪਾਤਸ਼ਾਹ ਸਤ ਸੰਗਤ ਜੀ ਭਗਤੀ ਐਸੀ ਬਖਸ਼ਦੇ ਨੇ, ਉਸ ਤੋਂ ਬਾਅਦ ਮੁਕਤੀ ਦੇ ਦਿੰਦੇ ਨੇ। ਸੱਚੇ ਪਾਤਸ਼ਾਹ ਜੰਮਣ ਮਰਨ ਮੇਟ ਦਿੰਦੇ ਨੇ। ਸਤਿਗੁਰ ਮੇਰਾ ਮਾਰਜ ਵਾਲੈ, ਸਤਿਗੁਰ ਮੇਰਾ ਨਿਤ ਪ੍ਰਤਪਾਲੈ, ਗੁਰਬਾਣੀ ਚਾਹੁੰਦਾ ਪ੍ਰਭ ਭਾਵੈ ਬਿਨ ਸਾਸ ਤੇ ਰੱਖੈ। ਜੇ ਪ੍ਰਭੂ ਨੂੰ ਭਾਵੇ, ਦੁਨੀਆ ਸਵਾਸਾਂ ਦੇ ਉੱਤੇ ਜੀਵਨ ਰੱਖਦੀ ਹੈ ਵੀ ਸਵਾਸ ਆਉਂਦੇ ਆ ਉਹਨਾਂ 'ਚ ਜਿਉਂਦੇ ਆ, ਬਿਨਾਂ ਸਵਾਸਾਂ ਤੋਂ ਵੀ ਪਰਮੇਸ਼ਰ ਰੱਖ ਸਕਦਾ ਖਾਲਸਾ ਜੀ। ਅੱਜ ਸਤ ਸੰਗਤ ਜੀ ਬਿਨਾਂ ਸਵਾਸਾਂ ਤੋਂ ਹੀ ਪਿਆ ਸੀ ਕਿ ਨਹੀਂ ਮੋਹਨ, ਲੇਕਿਨ ਜਾਨ ਨਹੀਂ ਦਿੱਤੀ ਰੂਹ ਉਹਦੀ। ਇਸੇ ਤਰ੍ਹਾਂ ਸਤ ਸੰਗਤ ਜੀ ਬੜੇ ਹੋਰ ਵੀ ਪ੍ਰਸੰਗ ਆਉਂਦੇ ਥਾਂ ਥਾਂ। ਦਸਵੇਂ ਪਾਤਸ਼ਾਹ ਜਦੋਂ ਮਾਲਵੇ ਵਿੱਚ ਗਏ ਨੇ, ਕੋਟਕਪੂਰੇ ਸ਼ਹਿਰ ਨੂੰ ਤਾਂ ਸਾਰੀ ਦੁਨੀਆ ਜਾਣਦੀ, ਇਹ ਕਪੂਰੇ ਨੇ ਵਸਾਇਆ ਸਤ ਸੰਗਤ ਜੀ ਜੱਟ ਨੇ। ਬਰਾੜ ਸੀ, ਇਹਦਾ ਸਤ ਸੰਗਤ ਭਤੀਜਿਆਂ ਦੇ ਨਾਲ ਬਰਗਾੜੀ ਵਾਲਿਆਂ ਨਾਲ ਬਹੁਤ ਆਪਸ ਵਿੱਚ ਬੈਰ ਭਾਵ ਸੀ। ਸਤਿਗੁਰੂ ਜੀ ਬਰਗਾੜੀ ਜਿਸ ਵੇਲੇ ਗਏ, ਉਧਰ ਇਹਦਾ ਭਤੀਜਾ ਸਤ ਸੰਗਤ ਜੀ ਆਪਣੇ ਸੂਰਮਿਆਂ ਨੂੰ ਲੈ ਕੇ ਕਪੂਰੇ ਤੇ ਹਮਲਾ ਕਰਨ ਨੂੰ ਫੌਜ ਚੜ੍ਹਾਈ ਹੋਈ ਸੀ, ਤਿਆਰ ਹੋ ਰਿਹਾ ਸੀ। ਜਦੋਂ ਦੇਖਿਆ ਕਿ ਮਹਾਰਾਜ ਆ ਗਏ ਮੇਰੇ ਨਗਰ, ਜਦ ਹੀ ਸੂਰਮਿਆਂ ਨੂੰ ਕਹਿੰਦਾ ਵੀ ਅੱਜ ਨਹੀਂ ਜਾਣਾ ਚਾਚੇ ਤੇ ਚੜ੍ਹਾਈ ਕਰਕੇ, ਅੱਜ ਗੁਰੂ ਸਾਹਿਬ ਆ ਗਏ, ਸੇਵਾ ਕਰਨੀ ਹੈ। ਸਤ ਸੰਗਤ ਜੀ ਰਾਇ ਹਟਾ ਦਿੱਤੀ ਤੇ ਗੁਰੂ ਘਰ ਦੀ ਸੇਵਾ ਕੀਤੀ, ਗੁਰੂ ਸਾਹਿਬ ਦੀ, ਸਿੱਖਾਂ ਦੀ। ਸ਼ਾਮ ਨੂੰ ਮਹਾਰਾਜ ਕੋਲੇ ਬੈਠਾ, ਕਹਿੰਦਾ ਮਹਾਰਾਜ ਜੀ ਜੇ ਅੱਜ ਤੁਸੀਂ ਨਾ ਆਉਂਦੇ ਮੈਂ ਅੱਜ ਆਪਣੇ ਚਾਚੇ ਦੇ ਚੜ੍ਹ ਕੇ ਜਾਣਾ ਸੀ ਜੀ, ਉਹ ਬਹੁਤ ਸਾਨੂੰ ਖਰਾਬ ਕਰਦਾ। ਮਹਾਰਾਜ ਕਹਿੰਦੇ ਚੰਗਾ ਭਾਈ ਤੂੰ ਨਹੀਂ ਗਿਆ, ਧੰਨਵਾਦ, ਤੂੰ ਸਿੱਖਾਂ ਨਾਲ ਪ੍ਰੇਮ ਕਰਕੇ ਸੇਵਾ ਕੀਤੀ ਆ, ਸਾਡੇ ਕੋਲੇ ਆਇਆ, ਪਰ ਤੈਨੂੰ ਦੱਸਦੇ ਆ ਕੱਲ ਨੂੰ ਤੂੰ ਤੇਰੇ ਤੇ ਤੇਰੇ ਚਾਚੇ ਨੇ ਆ ਜਾਣਾ ਚੜ੍ਹ ਕੇ, ਕਪੂਰਾ ਆਊਗਾ ਕੱਲ ਨੂੰ ਸੂਰਮੇ ਲੈ ਕੇ ਤੇਰੇ ਉੱਤੇ, ਤੂੰ ਨਾ ਜਾਈਂ ਜੰਗ ਵਿੱਚ, ਆਪਣੇ ਸੂਰਮਿਆਂ ਨੂੰ ਭੇਜ ਦੇ, ਇਹ ਸਾਡਾ ਬਚਨ ਚੇਤੇ ਰੱਖੀ, ਭੁੱਲੀ ਨਾ। ਪਤਾ ਸੀ ਮਹਾਰਾਜ ਨੂੰ ਇਹਦੀ ਮੌਤ ਹੈ, ਬਚਾ ਲਈਏ, ਨੇ ਸੇਵਾ ਕੀਤੀ ਹੈ ਗੁਰੂ ਕੇ ਸਿੱਖਾਂ ਦੀ।
ਜਦੋਂ ਸਤ ਸੰਗਤ ਜੀ ਇਹ ਘਰ ਬੈਠਾ ਰਿਹਾ, ਸੂਰਮੇ ਭੇਜ ਦਿੱਤੇ, ਜੰਗ ਹੋਇਆ ਬਾਹਰ ਤਗੜਾ ਤਕੜਾ। ਮਹਾਰਾਜ ਕਹਿੰਦੇ ਤੇਰੇ ਸੂਰਮੇ ਹਾਰਦੇ ਨਹੀਂ, ਇਹ ਵੀ ਨਾ ਚਿੰਤਾ ਕਰੀ। ਜਦ ਆਪ ਅੰਦਰ ਬਹਿ ਗਿਆ, ਘਰ ਵਾਲੀ ਕਿੱਥੇ ਟਿਕਣ ਦਿੰਦੀ ਐ? ਕਹਿੰਦੀ ਮੇਰੇ ਵਾਲੀ ਘੱਗਰੀ ਪਾ ਲਾ ਜੇ ਘਰੇ ਬੈਠਣਾ, ਸ਼ਰਮ ਨਹੀਂ ਆਉਂਦੀ? ਸ਼ਰੀਕ ਦਰ ਤੇ ਆ ਕੇ ਲੜਦਾ ਹੈ, ਤੂੰ ਅੰਦਰ ਵੜਿਆ ਬੈਠਾ, ਤੈਨੂੰ ਸ਼ਰਮ ਨਹੀਂ ਆਉਂਦੀ? ਜਿਉਂ ਮਾਰੇ ਤਾਨੇ ਸਤ ਸੰਗਤ ਜੀ, ਇੱਕ ਪਾਸੇ ਗੁਰੂ ਕਾ ਬਚਨ, ਇੱਕ ਪਾਸੇ ਘਰ ਦੀਆਂ ਤਰਕਾਂ ਘਰ ਵਾਲੀ ਦੀਆਂ। ਉਸੇ ਵੇਲੇ ਘਬਰਾ ਗਿਆ, ਚੱਕ ਕੇ ਤਲਵਾਰ ਸਤ ਸੰਗਤ ਜੀ ਤੁਰ ਪਿਆ ਬਾਹਰ ਨੂੰ। ਇਹ ਨਾ ਸੋਚਿਆ ਵੀ ਗੁਰੂ ਕਾ ਬਚਨ ਚੇਤੇ ਰੱਖਾਂ, ਮੈਂ ਭੁੱਲ ਗਿਆ। ਜਾਣ ਦੀ ਦੇਰ ਸੀ, ਜਦੋਂ ਮਾਰਿਆ ਜਾ ਕੇ ਲਲਕਾਰਾ ਸਤ ਸੰਗਤ ਜੀ, ਐਸੀ ਗੋਲੀ ਆਈ ਕਪੂਰੇ ਦੇ ਸੂਰਮਿਆਂ ਵੱਲੋਂ, ਸਤ ਸੰਗਤ ਜੀ ਦੇ ਛਾਤੀ 'ਚ ਵੱਜੀ, ਉਲੱਦ ਕੇ ਰੱਖ ਦਿੱਤਾ। ਜਦੋਂ ਸਤ ਸੰਗਤ ਜੀ ਨੱਠ ਕੇ ਜਾ ਆ ਕੇ ਇੱਕ ਆਦਮੀ ਨੇ ਦਸਵੇਂ ਪਾਤਸ਼ਾਹ ਨੂੰ ਦੱਸਿਆ, ਕਹਿੰਦੇ ਮਹਾਰਾਜ ਜੀ ਕਪੂਰੇ ਦਾ ਭਤੀਜਾ ਤਾਂ ਚੜ੍ਹਾਈ ਕਰ ਗਿਆ। ਮਹਾਰਾਜ ਕਹਿੰਦੇ ਨਹੀਂ ਭਾਈ, ਚੜ੍ਹਾਈ ਨਹੀਂ ਕੀਤਾ। ਸਤਿਗੁਰਾਂ ਨੇ ਉਹਦੀ ਰੂਹ ਨੂੰ ਮੁੱਠੀ 'ਚ ਫੜ ਲਿਆ, ਸਤ ਸੰਗਤ ਜੀ ਘੁੱਟ ਲਿਆ ਵੇ ਕਿ ਮੈਨੂੰ ਮਰਨ ਨਹੀਂ ਦੇਣਾ, ਗੁਰੂ ਘਰ ਦੀ ਸੇਵਾ ਕੀਤੀ ਹੈ ਇਹਨੇ। ਕਹਿੰਦਾ ਨਾ ਜੀ, ਮੈਂ ਤਾਂ ਦੇਖ ਕੇ ਆਇਆ, ਲਹੂ ਨਿਕਲਿਆ, ਲੋਥ ਪਈ ਆ, ਸਾਹ ਇੱਕ ਨਹੀਂ ਉਹਦੇ 'ਚ। ਮਹਾਰਾਜ ਕਹਿੰਦੇ ਨਾ ਭਾਈ, ਮਰਿਆ ਨਹੀਂ ਹੈ। ਸਤਿਗੁਰਾਂ ਦੇ ਚਿੱਤ ਸੀ ਜੇ ਸਾਡੇ ਕੋਲੇ ਲਿਆਉਣ ਸਰੀਰ ਉਸ ਦਾ ਚੱਕ ਕੇ ਤਾਂ ਅਸੀਂ ਇਸ ਨੂੰ ਦੁਬਾਰਾ ਸਰਜੀਤ ਕਰ ਦਈਏ। ਜਦ ਤੀਜੀ ਵਾਰੀ ਕਹਿੰਦਾ ਮਹਾਰਾਜ ਤੁਸੀਂ ਤਾਂ ਮੰਨਣਾ ਹੀ ਨਹੀਂ ਹੈ, ਮੈਂ ਅੱਖੀਂ ਦੇਖ ਕੇ ਆਇਆ ਮਰਿਆ ਹੋਇਆ। ਮਹਾਰਾਜ ਕਹਿੰਦੇ ਚੰਗਾ ਭਾਈ, ਤੂੰ ਮਾਰਨਾ ਹੀ ਸੀ ਉਹਨੂੰ, ਫਿਰ ਇਹ ਆਹ ਲੈ ਛੱਡ ਦਿੱਤੀ ਰੂਹ ਉਹਦੀ। ਜਦ ਹੀ ਕਹਿੰਦੇ ਚੰਗਾ ਭਾਈ, ਤੂੰ ਮਾਰਨਾ ਚਾਹੁੰਦਾ ਸੀ ਤਾਂ ਹੁਣ ਮਰ ਗਿਆ। ਇਹੋ ਜਿਹੇ ਦਿਆਲੂ ਕਿਰਪਾਲੂ ਸਤਿਗੁਰੂ ਜੀ ਨੇ ਖਾਲਸਾ ਜੀ।